ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਤੇ ਮੈਂ ਤੁਹਾਡਾ ਆਪਣਾ Gopi malke ਜੀ। ਪਿੰਡ ਮੱਲਕੇ ਦੀ ਸੋਹਣੀ ਸਵੇਰ ਨੂੰ ਆਪਾਂ ਕੁਝ ਲਾਈਨਾਂ ਦੇ ਵਿੱਚ ਬਿਆਨ ਕਰਨ ਲੱਗੇ ਹਾਂ ਜੀ ਕਿ ਸੋਹਣੀ ਮੇਰੇ ਪਿੰਡ ਦੀ ਸਵੇਰ ਦੇਖ ਲੈ, ਮੁੱਕ ਗਈ ਆ ਸਾਰੀ ਤੇਰ ਮੇਰ ਦੇਖ ਲੈ। ਭਾਦੋਂ ਦੇ ਮਹੀਨੇ ਥੋੜ੍ਹੀ ਥੋੜ੍ਹੀ ਜਿਹੀ ਤਰੇਲ ਹੈ, ਰੁੱਖਾਂ ਉੱਤੇ ਵੱਖਰਾ ਨਖੇਰ ਦੇਖ ਲੈ। ਸੋਹਣੀ ਮੇਰੇ ਪਿੰਡ ਦੀ ਸਵੇਰ ਦੇਖ ਲੈ, ਮੁੱਕ ਗਈ ਆ ਸਾਰੀ ਤੇਰ ਮੇਰ ਦੇਖ ਲੈ। ਦੇਖ ਮੇਰੇ ਪਿੰਡ ਦੀਆਂ ਸੜਕਾਂ ਪਿਆਰੀਆਂ, ਦੇਖ ਮੇਰੇ ਪਿੰਡ ਦੀਆਂ ਗਲੀਆਂ ਨਿਆਰੀਆਂ। ਗੁਰੂ ਘਰੇ ਜਾਂਦਾ ਅਜਮੇਰ ਦੇਖ ਲੈ, ਸੋਹਣੀ ਮੇਰੇ ਪਿੰਡ ਦੀ ਸਵੇਰ ਦੇਖ ਲੈ। ਬਾਬੇ ਦੀ ਸਮਾਧ ਵਿੱਚ ਸਾਰਾ ਪਿੰਡ ਆਉਂਦਾ, ਰਲ ਮਿਲ ਪੰਗਤ ਵਿੱਚ ਲੰਗਰ ਸਭ ਖਾਂਵਦਾ। ਘਮੰਡ ਦਾਸ ਬਾਬਾ ਬੀਬੀ ਰਾਜ ਕੌਰ ਜੀ ਕਰਦੇ ਕਾਰਜ ਪੂਰੇ, ਵੱਖਰਾ ਜਿਹਾ ਭੇਖ ਦੇਖ ਲੈ, ਸੋਹਣੀ ਮੇਰੇ ਪਿੰਡ ਦੀ ਸਵੇਰ ਦੇਖ ਲੈ। ਸਾਹੋ ਕੇ ਰਾਹ ਵਾਲੀ ਵੀ ਸੜਕ ਖੁੱਲ੍ਹੀ ਹੋ ਗਈ, ਇੱਕ ਕੋਠੀ ਸੋਹਣੀ ਸਾਰੇ ਪਿੰਡ ਨੂੰ ਹੀ ਮੋਹ ਗਈ। ਬੁਰਜ ਵਾਲੇ ਰਾਹ ਤੇ ਲੱਗੇ ਕਨੇਰ ਦੇਖ ਲੈ, ਸੋਹਣੀ ਮੇਰੇ ਪਿੰਡ ਦੀ ਸਵੇਰ ਦੇਖ ਲੈ, ਮੁੱਕ ਗਈ ਆ ਸਾਰੀ ਤੇਰ ਮੇਰ ਦੇਖ ਲੈ। ਹੋ ਗਈ ਸੁਸਾਇਟੀ ਵੱਡੀ ਪਿੰਡੋਂ ਬਾਹਰ ਰੋਡ ਤੇ, ਖੁੱਲ੍ਹ ਗਈ ਬੈਂਕ ਇੱਕ ਮੱਲ ਸਿਉਂ ਕੇ ਮੋੜ ਤੇ। ਮਾਰੀਆਂ ਨੇ ਮੱਲਾਂ ਪਿੰਡੋਂ ਬਾਹਰ ਲੱਗੇ ਨੌਕਰੀ, ਬਬਲੂ ਜਾਂ ਪਾਇਲਟ ਸ਼ੇਰ ਦੇਖ ਲੈ, ਸੋਹਣੀ ਮੇਰੇ ਪਿੰਡ ਦੀ ਸਵੇਰ ਦੇਖ ਲੈ, ਮੁੱਕ ਗਈ ਆ ਸਾਰੀ ਤੇਰ ਮੇਰ ਦੇਖ ਲੈ। ਬਾਬੇ ਸ਼ਾਹ ਦੀ ਖੂਹੀ ਦਾ ਸਵਾਦ ਜਲ ਵੱਖਰਾ, ਹਰ ਦੁੱਖ ਰੋਗ ਦਾ ਇਲਾਜ ਜਲ ਵੱਖਰਾ। ਘੋਲ ਕੇ ਮੰਤਰ ਬਾਬਾ ਜਲ ਚ ਮਿਲਾਏ ਸੀ, ਪੀ ਕੇ ਜਲ ਬਿਨਾਂ ਕੀਤੇ ਦੇਰ ਦੇਖ ਲੈ, ਸੋਹਣੀ ਮੇਰੇ ਪਿੰਡ ਦੀ ਸਵੇਰ ਦੇਖ ਲੈ, ਮੁੱਕ ਗਈ ਆ ਸਾਰੀ ਤੇਰ ਮੇਰ ਦੇਖ ਲੈ। ਰੋੜੀ ਤੇ ਸੁੰਦਰ ਸਾਧ ਕਰਦਾ ਤਪੱਸਿਆ, ਹਾੜ ਤੇ ਸਿਆਲ ਹਰ ਦਿਨ ਹਰ ਮੱਸਿਆ। ਵੈਦਗਿਰੀ ਸੱਪਾਂ ਦਿਆਂ ਡੱਸਿਆਂ ਦੀ ਕਰੇ, ਗਾਉਂਦਾ ਅੰਗਰੇਜ਼ੀ ਵਿੱਚ ਸ਼ੇਅਰ ਦੇਖ ਲੈ, ਸੋਹਣੀ ਮੇਰੇ ਪਿੰਡ ਦੀ ਸਵੇਰ ਦੇਖ ਲੈ, ਮੁੱਕ ਗਈ ਆ ਸਾਰੀ ਤੇਰ ਮੇਰ ਦੇਖ ਲੈ। ਰਾਮ ਰਾਮ ਦਿਨ ਰਾਤ ਹੁੰਦੀ ਟਿੱਬੇ ਅਕਲੇ, ਬੁੱਧਪੁਰੀ ਮਹਾਰਾਜ ਸਭ ਨਾਲੋਂ ਵੱਖਰੇ। ਕਰਦੇ ਭਜਨ ਭੁੱਖੇ ਸਾਲ ਤੇ ਛਮਾਹੀ ਰਹੇ, ਬਚਨਾਂ ਨਾ ਹੁੰਦੇ ਪਾਸੇ ਹਨੇਰ ਦੇਖ ਲੈ, ਸੋਹਣੀ ਮੇਰੇ ਪਿੰਡ ਦੀ ਸਵੇਰ ਦੇਖ ਲੈ, ਮੁੱਕ ਗਈ ਆ ਸਾਰੀ ਤੇਰ ਮੇਰ ਦੇਖ ਲੈ। ਪਿੰਡ ਵਿੱਚ ਝਰੀ ਜੱਗ ਚੌਲਾਂ ਦੇ ਕੜਾਹੇ ਨੇ, ਰਲ ਮਿਲ ਪਿੰਡ ਨੇ ਮੀਂਹ ਲਈ ਕਢਾਏ ਨੇ। ਬੱਚੇ ਬੁੱਢੇ ਬੀਬੀਆਂ ਛਕਣ ਭੰਡਾਰਾ ਬੈਠ, ਗੁਰੂ ਵਾਹਿਗੁਰੂ ਦੀ ਤੂੰ ਮਿਹਰ ਦੇਖ ਲੈ, ਸੋਹਣੀ ਮੇਰੇ ਪਿੰਡ ਦੀ ਸਵੇਰ ਦੇਖ ਲੈ, ਮੁੱਕ ਗਈ ਆ ਸਾਰੀ ਤੇਰ ਮੇਰ ਦੇਖ ਲੈ, ਸੋਹਣੀ ਮੇਰੇ ਪਿੰਡ ਦੀ ਸਵੇਰ ਦੇਖ ਲੈ, ਮੁੱਕ ਗਈ ਆ ਸਾਰੀ ਤੇਰ ਮੇਰ ਦੇਖ ਲੈ। ਇਹ ਸਨ ਦੋਸਤੋ ਮੇਰੇ ਪਿੰਡ ਦੀ ਜੋ ਕਾਇਨਾਤ ਹੈ, ਗੁਰੂ ਘਰ ਆ, ਉਹਨਾਂ ਦੀ ਗੱਲਬਾਤ ਜੀ। ਧੰਨਵਾਦ ਜੀ।